ਤੇ ਜਿਹੜਾ ਉਧਰਲੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਪਾਕਿਸਤਾਨ ਦਾ ਫਲੈਗ,
ਗੁਰੂ ਜੀ ਰਜੌਰੀ ਰਸਤੇ ਮੁਗਲ ਰੋਡ ਪੈਦਲ ਸ੍ਰੀਨਗਰ ਪੁੱਜੇ।
ਜਿਵੇਂ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਲਿਖਿਆ ਹੋਇਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਝੰਡੇ। ਉਹ ਜਿਹੜੀ ਕਮਾਨ ਪੋਸਟ ਆ, ਉਹ ਪਾਕਿਸਤਾਨ ਦੀ ਹੈ। ਤੇ ਸਤਿ ਸ਼੍ਰੀ ਅਕਾਲ ਜੀ, Kashmir ਸੀਰੀਜ਼ ਦੀ ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇਸ ਟਾਈਮ ਮੈਂ Uri 'ਚ ਹਾਂ ਤੇ ਸਵੇਰ ਦੇ 10:30 ਹੋਏ ਨੇ ਤੇ ਹੁਣ ਅਸੀਂ ਪਾਕਿਸਤਾਨ ਬਾਰਡਰ ਵੱਲ, ਬਾਰਡਰ ਸਾਈਡ ਵੱਲ ਜਾਂਦੇ ਪਏ ਹਾਂ। ਜਾਣ ਲੱਗੇ ਹਾਂ ਬਸ ਥੋੜੀ ਦੇਰ ਤੱਕ। ਤੁਸੀਂ ਦੇਖ ਸਕਦੇ ਹੋ ਦਰਖਤ ਕਿੰਨੇ ਸੋਹਣੇ ਲੱਗਦੇ ਪਏ ਇੱਥੇ। ਤੇ ਇਹ ਮੇਰੇ ਦੋਸਤ ਦਾ ਘਰ ਹੈ ਜਿੱਥੇ ਮੈਂ ਰੁਕਿਆ ਸੀ, ਆ ਖੜਾ। ਤੇ ਇਹਨਾਂ ਨੇ ਇੱਕ ਗਾਂ ਰੱਖੀ ਹੋਈ ਹੈ। ਇਹ ਕਹਿੰਦਾ ਸੀ ਵੀ ਅਸੀਂ ਇਹਨੂੰ ਖੁੱਲ੍ਹੀ ਛੱਡ ਦਿੰਦੇ ਹਾਂ ਕਦੇ, ਮਤਲਬ ਕੋਈ ਇਹਦਾ ਮਤਲਬ ਨਾ ਇਹਨੂੰ ਖਾਣ ਨੂੰ ਪਾਉਣ ਦੀ ਟੈਨਸ਼ਨ ਆ, ਇਹ ਆਪੇ ਜਾ ਕੇ ਆਪੇ ਹੀ ਚਰ ਚੁਰ ਕੇ ਖਾ ਪੀ ਕੇ ਵਾਪਸ ਆ ਜਾਂਦੀ ਹੈ। ਆਪ ਘਰ ਕੇ ਜੋ ਸੁਬਹ ਅੰਡੇ ਥੇ ਉਹ ਘਰ ਕੇ ਥੇ?
हाँ।
ਉਹ ਘਰ ਕੇ ਅੰਡੇ ਥੇ ਦੇਸੀ?
हाँ, घर के, हाँ, देसी अंडे।
ਸਵੇਰੇ ਜਿਹੜੇ ਬ੍ਰੇਕਫਾਸਟ ਸੀਗੇ ਉਹ ਆਂਡੇ ਸੀਗੇ ਤੇ ਉਹ ਦੇਸੀ ਆਂਡੇ ਸੀ। ਤੇ ਇਹਦਾ ਨਿੱਕੂ ਜਿਹਾ ਛੋਟੂ ਬਾਦਸ਼ਾਹ। ਹੈਲੋ ਬੋਲ ਦੋ।
हेलो हेलो करो ना।
ਬਸ ਹੁਣ 5 ਕੁ ਮਿੰਟ ਤੱਕ ਨਿਕਲਣ ਲੱਗੇ ਆ। ਇੱਥੋਂ ਜਾਵਾਂਗੇ ਕਮਾਂਡ ਪੋਸਟ, ਕਮਾਂਡ ਪੋਸਟ ਤੋਂ ਬਾਅਦ ਜਿੱਥੋਂ ਪਾਕਿਸਤਾਨ ਬਾਰਡਰ ਪਾਕਿਸਤਾਨ ਨਜ਼ਰ ਆਉਂਦਾ ਉੱਥੇ ਜਾਵਾਂਗੇ। ਇੱਥੋਂ ਦੇ ਲੋਕਾਂ ਦਾ ਯਾਰ ਇਹ ਬੜੀ ਖਾਸ ਚੀਜ਼ ਆ ਵੀ ਨੇਚਰ ਨਾਲ ਬਹੁਤ ਕਨੈਕਟਡ ਨੇ। ਆ ਜਿਹੜਾ ਜਵਾਕ ਤੁਸੀਂ ਵੇਖਿਆ, ਇਹ ਨੰਗੇ ਪੈਰੀ ਇੱਥੇ ਭੱਜਦਾ ਰਹਿੰਦਾ, ਤਾਂ ਜਿਹੜੀ ਜ਼ਮੀਨ ਤੋਂ ਮੈਗਨੈਟਿਕ ਐਨਰਜੀ ਹੈ ਉਹ ਵੀ ਮਿਲਦੀ ਹੈ। ਤੇ ਜਿਹੜੀਆਂ ਮੁਰਗੀਆਂ ਨੇ ਉਹ ਵੀ ਘਰ ਦੀਆਂ ਨੇ, ਦੁੱਧ ਵੀ ਘਰ ਦਾ ਹੈ। खेलते हो तुम इनके साथ? खेलते हो तुम इनके साथ? उठाओ तो। भाग जाते हैं।
ये मारेगी इसको मुर्गी।
मारेगी? मारा पहले इसने। उठाओ।
मुर्गी चले।
नहीं मत कर, मारेगी। ਚੱਲ। ਗੱਡੀ 'ਚ ਬੈਠ ਗਿਆ ਇਹਨਾਂ ਦੀ ਹੁਣ, ਤੇ ਇੱਧਰ ਇਹਦੇ ਬ੍ਰਦਰ ਨੇ ਵੀ ਨਾਲ ਜਾਣਾ, ਇਹਦੇ ਬ੍ਰਦਰ ਤੇ ਭਾਬੀ ਨੇ, ਤੇ ਉਹੀ ਗੱਡੀ ਚਲਾਉਣਗੇ। ਤੇ ਉਸ ਤੋਂ ਬਾਅਦ ਅਸੀਂ ਗੱਡੀ ਅੱਗੇ ਲੈ ਕੇ ਜਾਵਾਂਗੇ ਉਹਨਾਂ ਨੂੰ, ਅਸੀਂ Uri ਜਿਹੜਾ ਅੱਗੇ ਏਰੀਆ ਉੱਥੇ ਛੱਡਣਾ। ਸੋ ਹੁਣ ਅਸੀਂ ਇੱਥੇ ਰੁਕੇ ਸੀਗੇ, ਇੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਗੁਰਦੁਆਰੇ ਵੀ ਆਏ ਸੀਗੇ ਤੇ ਆਹ ਨਾਲ ਪੰਜ ਪੀਰਾਂ ਦੀ ਦਰਗਾਹ ਵੀ ਹੈ ਇੱਥੇ। ਅਸੀਂ ਗੁਰਦੁਆਰੇ ਦਾ ਰਾਹ ਦੇਖਦੇ ਪਏ ਹਾਂ ਕਿ ਅੰਦਰੋਂ ਕਿੱਧਰ ਦੀ ਜਾਣਾ। ਕਹਾਂ ਸੇ ਅੰਦਰ ਕਾ ਰਾਸਤਾ? ਅੱਛਾ, ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਪੰਜਾਬ ਦੀ ਆਏ।
ਹਾਂਜੀ।
ਕੋਈ ਹੈ ਉਥਾ ਹਿਸਟਰੀ ਸ਼ਿਸਟਰੀ ਦੱਸੀ।
ਸੋ ਆਹ ਗੁਰਦੁਆਰੇ ਦੀ ਐਂਟਰੈਂਸ ਹੈ ਤੇ ਆਹ ਗੁਰਦੁਆਰਾ ਸਾਹਿਬ। ਉਧਰੋਂ ਵੀ ਬੰਦ ਹੈ ਨਾ। ਉਹ ਸਾਹਮਣੇ ਬੈਠੇ ਨੇ, ਉਹਨਾਂ ਨੂੰ ਜਾ ਕੇ ਪੁੱਛਦੇ ਆ ਇਤਿਹਾਸ ਕੀ ਹੈ ਇੱਥੇ ਦਾ। ਉਧਰਲੇ ਪਾਸੇ ਚੱਲਦੇ ਆ ਤੇ ਉਹਨਾਂ ਤੋਂ ਹਿਸਟਰੀ ਪੁੱਛਦੇ ਆ ਵੀ ਗੁਰਦੁਆਰਾ ਸਾਹਿਬ ਦੀ ਹਿਸਟਰੀ ਕੀ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ, ਗੁਰਦੁਆਰਾ ਸਾਹਿਬ ਦੀ ਹਿਸਟਰੀ ਕੀ ਹੈ ਇੱਥੇ ਦੀ?
ਹਾਂਜੀ।
ਇਤਿਹਾਸ ਕੀ ਹੈ ਗੁਰਦੁਆਰਾ ਸਾਹਿਬ ਦਾ ਇੱਥੇ ਦਾ?
ਇਤਿਹਾਸ ਮੈਂ ਭਾਈ
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਓ ਬੈਠੋ ਜੀ।
ਇੱਥੋਂ ਲੰਘਦੇ ਪਏ ਸੀ ਤੇ ਗੁਰਦੁਆਰਾ ਸਾਹਿਬ ਦੇਖਿਆ ਤੇ ਮੈਂ ਕਿਹਾ ਇੱਥੇ ਦਾ ਪੁੱਛ ਲਈਏ। ਬੈਠ ਜਾ। ਬਾਬਾ ਜੀ, ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ?
ਇਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਨ 1616 ਈਸਵੀ ਆਪਣੇ ਅਨੰਨ ਭਗਤ ਮਾਤਾ ਭਾਗ ਭਰੀ ਦਾ ਉਧਾਰ ਕਰਨ ਲਈ ਜਹਾਂਗੀਰ ਬਾਦਸ਼ਾਹ ਦੇ ਕਹਿਣ ਤੇ, ਜੋ ਮੁਗਲਾਂ ਦੇ ਘਰ ਦਾ ਚੌਥਾ ਬਾਦਸ਼ਾਹ ਸੀ, ਗੁਰੂ ਜੀ ਰਜੌਰੀ ਰਸਤੇ ਮੁਗਲ ਰੋਡ ਪੈਦਲ ਸ੍ਰੀਨਗਰ ਪੁੱਜੇ।
ਹਾਂਜੀ।
ਇੱਥੇ ਗੁਰੂ ਜੀ ਦੇ ਨਾਲ ਮੁਸਲਮਾਨ ਫਕੀਰ ਬਾਬਾ ਕੱਟੂ ਸ਼ਾਹ ਨਾਲ ਮੁਲਾਕਾਤ ਹੋਈ। ਜਿੱਥੇ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ, ਉੱਥੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਕਾਠੀ ਦਰਵਾਜ਼ਾ ਅੱਜ ਵੀ ਗੁਰਦੁਆਰਾ ਮੌਜੂਦ ਹਨ।
ਹਾਂਜੀ।
ਉਥੋਂ ਬਿਲਕੁਲ ਨਜ਼ਦੀਕ ਰੈਨਾਵਾੜੀ, ਜੋ ਮਾਤਾ ਜੀ ਨੇ ਆਪਣੇ ਹੱਥੀਂ ਗੁਰੂ ਜੀ ਵਾਸਤੇ ਚੋਲਾ ਤਿਆਰ ਕੀਤਾ ਸੀ, ਉਹ ਗੁਰੂ ਜੀ ਨੇ ਸਵੀਕਾਰ ਕਰਕੇ ਮਾਤਾ ਜੀ ਦਾ ਉਧਾਰ ਕੀਤਾ। ਮਾਤਾ ਜੀ ਸਵਰਗਵਾਸ ਹੋਣ ਤੋਂ ਬਾਅਦ ਗੁਰੂ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਉਹਨਾਂ ਦੇ ਪੰਜ ਭੂਤਕ ਸਰੀਰ ਨੂੰ ਸੰਸਕਾਰ ਕੀਤਾ। ਉੱਥੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਰੈਨਾਵਾੜੀ ਮੌਜੂਦ ਹਨ। ਉੱਥੋਂ ਗੁਰੂ ਜੀ ਮੁਗਲਾਂ ਦੇ ਨਾਲ ਬਾਰਾਮੂਲਾ ਪਹੁੰਚੇ। ਇੱਥੇ ਗੁਰੂ ਜੀ ਨੂੰ ਇੱਕ ਬੈਠਣ ਲਈ ਪੱਥਰ ਦਾ ਤਖਤ ਭੇਟ ਕੀਤਾ। ਉਹ ਹਾਲੀ ਵੀ ਪਾਲਕੀ ਦਾ ਹਿੱਸਾ ਉਹ ਤਖਤ ਮੌਜੂਦ ਹਨ। ਉੱਥੋਂ ਗੁਰੂ ਜੀ ਸਿੰਘਪੁਰਾ ਕਲਮਪੁਰਾ ਵਿਖੇ ਮੈਦਾਨ ਵਿੱਚ ਸ਼ਿਕਾਰ ਖੇਡਣ ਜਾਇਆ ਕਰਦੇ ਸਨ। ਉੱਥੇ ਇੱਕ ਪੰਜਾਬੀ ਪ੍ਰਸਿੱਧ ਕਵੀ ਮਹਾਂਵੀਰ ਸਿੰਘ ਜੀ ਨੇ ਇੱਕ ਗੁਰਦੁਆਰਾ ਤਿਆਰ ਕੀਤਾ ਸੀ। ਉੱਥੇ ਇਤਿਹਾਸਕ ਇੱਕ ਖੂਹ ਹੈ। ਉੱਥੇ ਉਸ ਖੂਹ ਦਾ ਪਾਣੀ ਬਹੁਤ ਸਵਾਦਿਸ਼ਟ ਅਤੇ ਠੰਡਾ ਹੈ। ਉੱਥੋਂ ਗੁਰੂ ਜੀ ਇੱਥੇ ਪਰਮਪੀਲਾ ਪਹੁੰਚੇ। ਇੱਥੇ ਜਦੋਂ ਪਰਮਪੀਲਾ ਪਹੁੰਚੇ, ਪੰਜ ਪੀਰਾਂ ਨੂੰ ਪਤਾ ਚੱਲਿਆ ਕੋਈ ਫਕੀਰ ਆਏ ਹਨ। ਇੱਥੇ ਉਹਨਾਂ ਦੇ ਨਾਲ ਗੋਸ਼ਟੀ ਹੋਈ, ਧਾਰਮਿਕ ਵਿਚਾਰ ਵਟਾਂਦਰਾ ਹੋਇਆ ਅਤੇ ਗੁਰੂ ਜੀ ਦੇ ਇੱਥੇ ਛੇਵੀਂ ਪਾਤਸ਼ਾਹੀ ਪਰਮਪੀਲਾ ਗੁਰਦੁਆਰਾ ਬਣਾਇਆ ਗਿਆ। ਨਾਲ ਹੀ ਪਰਲੀ ਸਾਈਡ ਪੰਜ ਪੀਰਾਂ ਦੀ ਜ਼ਿਆਰਤ ਤਿਆਰ ਕੀਤੀ ਗਈ।
ਠੀਕ ਹੈ।
ਇੱਥੋਂ ਗੁਰੂ ਜੀ ਬਾਰਡਰ ਤੇ ਗਏ ਤੇ ਬਾਰਡਰ ਤੋਂ ਹੀ ਪੰਜਾਬ ਚਲੇ ਗਏ।
ਬਾਰਡਰ ਤੋਂ ਪੰਜਾਬ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ। ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ?
ਮੈਨੂੰ ਇੱਥੇ ਤਕਰੀਬਨ 2 ਸਾਲ ਹੋ ਗਏ।
ਠੀਕ ਹੈ। ਉਸ ਤੋਂ ਪਹਿਲਾਂ ਮੈਂ ਉੱਧਰ ਵੀ ਗਿਆ ਸੀ, ਬਾਰਾਮੂਲਾ ਗੁਰਦੁਆਰਾ ਸਾਹਿਬ ਵੀ ਗਿਆ ਮੈਂ, ਸ਼੍ਰੀ ਰੈਨਾਵਾੜੀ ਸ਼੍ਰੀਨਗਰ, ਉੱਥੇ ਵੀ ਜਾ ਕੇ ਆਇਆ ਮੈਂ।
ਜੀ। ਇਸ ਤੋਂ ਪਹਿਲਾਂ ਮੈਂ 14 ਸਾਲ ਜੰਮੂ ਗੁਰਦੁਆਰਾ ਸਿੰਘ ਸਭਾ ਬੰਦੂਰਾ ਵਿਖੇ ਡਿਊਟੀ ਕੀਤੀ।
ਠੀਕ ਹੈ। ਬਾਰਾਮੂਲਾ ਜਿਹੜਾ ਤੁਸੀਂ ਦੱਸਿਆ ਸਿੰਘਪੁਰਾ ਏਰੀਆ, ਉੱਥੇ ਪੰਜਾਬੀ ਰਹਿੰਦੇ ਨੇ, ਸਿੱਖ ਰਹਿੰਦੇ ਨੇ?
ਹਾਂਜੀ। ਹਾਂ, ਉੱਥੇ ਸਿੱਖ ਰਹਿੰਦੇ, ਕਸ਼ਮੀਰੀ ਸਿੱਖ ਰਹਿੰਦੇ।
ਕਿੰਨਾ ਦੂਰ ਹੈ ਗੁਰਦੁਆਰਾ ਸਾਹਿਬ ਤੋਂ ਪਿੰਡ ਉਹ?
ਉਦੋਂ ਘੱਟ ਤੋਂ ਘੱਟ 35 ਕਿਲੋਮੀਟਰ।
35 ਕਿਲੋਮੀਟਰ। ਜਦੋਂ ਆਪਾਂ ਸ਼੍ਰੀਨਗਰ ਵੱਲ ਨੂੰ ਜਾਂਦੇ ਹਾਂ, ਉਸ ਰਸਤੇ ਤੇ ਆਉਂਦਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਬਾਬਾ ਜੀ, ਮਿਹਰਬਾਨੀ ਤੁਹਾਡੀ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਬਸ ਜੀ, ਬਹੁਤ ਧੰਨਵਾਦ ਜੀ।
ਚਾਹ ਪਾਣੀ?
ਇੱਥੇ ਉੱਦਾਂ ਜੇ ਰਾਤ ਕਿਸੇ ਨੇ ਰੁਕਣਾ ਹੋਵੇ ਤਾਂ?
ਹਾਂ, ਰਾਤ 8-10 ਕਮਰੇ, ਇੱਥੇ ਕਮਰੇ ਮੈਟਿੰਗ ਹੋਈ ਹੈ।
ਕਿੰਨੀ ਕੁ ਸੰਗਤ ਆਉਂਦੀ ਹੈ?
ਸੰਗਤ ਨੂੰ ਤਕਰੀਬਨ ਅਪ੍ਰੈਲ ਤੋਂ ਬਾਅਦ ਇੱਥੇ ਪਾਠਾਂ ਦੀ ਲੜੀ ਚੱਲਦੀ।
ਬਾਹਰੋਂ ਸੰਗਤ ਆਉਂਦੀ ਹੈ?
ਬਾਹਰੋਂ ਸੰਗਤ ਆਉਂਦੀ ਹੈ। 6-7 ਮਹੀਨੇ ਪਾਠਾਂ ਦੀ ਲੜੀ ਚੱਲਦੀ ਹੈ ਲਗਾਤਾਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਬਹੁਤ ਧੰਨਵਾਦ ਜੀ। ਠੀਕ ਹੈ ਜੀ, thank you. ਸੋ ਬਸ ਇਹਨਾਂ ਨੇ ਹੁਣ ਚਾਹ ਤੋਂ ਬਗੈਰ ਸਾਨੂੰ ਜਾਣ ਨਹੀਂ ਦਿੱਤਾ, ਹਾਲਾਂਕਿ ਅਸੀਂ ਲੇਟ ਹੁੰਦੇ ਪਏ ਸੀਗੇ, ਪਰ ਫਿਰ ਵੀ ਅਸੀਂ ਬੈਠ ਗਏ because ਸਾਡੇ ਬੈਠੇ ਬੈਠੇ ਉਹਨਾਂ ਨੇ ਬਿਨਾਂ ਦੱਸੇ ਹੀ ਧਰਤੀ ਸੀ ਚਾਹ। ਤੇ ਗੁਰਦੁਆਰਾ ਸਾਹਿਬ, ਵਾਹਿਗੁਰੂ। ਤੇ ਇਹ ਜਿਹੜੀ ਪੰਜ ਪੀਰਾਂ ਦੀ, ਇਹਨੂੰ ਜ਼ਿਆਰਤ ਕਹਿੰਦੇ ਆ ਤੇ ਇਹ ਵੀ ਨਾਲ ਹੀ ਗੁਰਦੁਆਰੇ ਦੇ ਤਿਆਰ ਕੀਤੀ ਗਈ ਹੈ ਤੇ ਇੱਥੇ ਇਹਨਾਂ ਨੂੰ ਦੋ ਤਿੰਨ ਕਮਰੇ ਵੀ ਬਣਾ ਕੇ ਦਿੱਤੇ ਗਏ ਹੈ, ਸੋ that ਜਦੋਂ ਇੱਥੇ ਭੰਡਾਰਾ ਹੁੰਦਾ ਤਾਂ ਉਹਦੇ ਵਾਸਤੇ ਇਹਨਾਂ ਨੂੰ ਲੋੜ ਹੁੰਦੀ ਹੈ। ਤੇ ਤੁਸੀਂ ਉੱਪਰ ਦੇਖੋ ਲੋਕ ਕਿੱਡੇ ਕਿੱਡੇ ਕਿੱਥੇ ਕਿੱਥੇ ਘਰ ਪਾਏ ਹੋਏ ਆ ਲੋਕਾਂ ਨੇ ਪਹਾੜਾਂ ਤੇ। इसको ज़ियारत बोलते हैं ना?
हाँ, मज़ार।
मज़ार।
ये मुसलमान बोलो जिन्होंने, उन्होंने बताया ना कैसे यहाँ पे पास में उन्होंने उनको जगह दी।
हाँ। इसका मतलब क्या होता है ये जो
ये चादर होती है, कोई मन्नत लाता है ना, वो चढ़ाता है।
अच्छा।
मन्नत पूरी हो जाती है तो फिर वो ये ला के रखता है।
अच्छा, और यहाँ बैठ के नमाज़ पढ़ते हैं?
नमाज़ पढ़ो, इबादत करो, अपनी कोशिश करो।
ਠੀਕ ਹੈ, ਠੀਕ ਹੈ, ਠੀਕ ਹੈ। ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤਾਂ ਇਹਨਾਂ ਪੰਜ ਪੀਰਾਂ ਨੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਸੀਗਾ ਤੇ ਉਸੇ ਦੀ ਯਾਦ 'ਚ ਇਹ ਜ਼ਿਆਰਤ ਇੱਥੇ ਬਣਾਈ ਗਈ ਹੈ। ਅਸੀਂ Uri ਦੀ ਮੇਨ ਮਾਰਕੀਟ 'ਚ ਹਾਂ, Uri ਦੀ। ਇੱਥੋਂ ਹੁਣ ਅਸੀਂ ਕਿੱਥੇ ਜਾ ਰਹੇ ਹਾਂ?
ਕਮਾਂਡ ਪੋਸਟ।
ਕਮਾਂਡ ਪੋਸਟ ਵੱਲ ਜਾ ਰਹੇ ਹਾਂ। ਉਹਨਾਂ ਨੇ ਹਸਪੀਟਲ ਜਾਣਾ ਸੀ, ਉਹਨਾਂ ਦਾ ਜਿਹੜਾ ਛੋਟਾ ਬੇਟਾ ਆ ਉਹ ਥੋੜ੍ਹਾ ਠੀਕ ਨਹੀਂ ਹੈਗਾ ਤੇ ਹੁਣ ਅਸੀਂ ਤਾਂ ਕਰਕੇ ਮੈਂ ਗੱਡੀ ਚਲਾ ਰਿਹਾ। ਇਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਇਹਦੇ ਕੋਲ ਨਾ ਤਾਂ ਲਾਇਸੈਂਸ ਹੈਗਾ ਤੇ ਤਾਂ ਗੱਡੀ ਚਲਾ ਰਿਹਾ। ਮੇਰੇ ਕੋਲ ਲਾਇਸੈਂਸ ਹੈਗਾ।
ਕੋਈ ਨਹੀਂ।
ਅੱਗੇ ਕਮਾਂਡ ਪੋਸਟ 'ਚ ਨਾ ਉਹ ਲਾਇਸੈਂਸ ਮੰਗਦੇ ਆ ਅੰਦਰ ਐਂਟਰ ਹੋਣ ਲਈ। ਤੇ ਆ ਮੇਰੇ ਨਾਲ ਤੁਸੀਂ ਬੱਸ ਦੇਖ ਰਹੇ ਹੋ, ਇਹ Kashmir ਦੀ ਬੱਸ ਹੈ ਪੁਰਾਣੀ, ਬਹੁਤ ਪੁਰਾਣੀਆਂ ਬੱਸਾਂ ਨੇ ਇਹ। ਕਿੰਨੇ ਸਾਲ ਪੁਰਾਣੀ ਹੋਊਗੀ ਬੱਸ ਇਹ?
ਇਹ 60-70 ਸਾਲ ਪੁਰਾਣੀ।
60-70 ਸਾਲ ਪੁਰਾਣੀ, ਅਜੇ ਵੀ ਚੱਲੀ ਜਾਂਦੀ ਹੈ ਨਾ?
ਹਲੇ ਵੀ ਚੱਲਦੀ।
ਬੈਲਟ ਲਾਉਣ ਦਾ ਕੋਈ ਹੈ ਇੱਥੇ ਚੱਕਰ?
ਨਹੀਂ, ਕੋਈ ਟੈਨਸ਼ਨ ਨਹੀਂ, ਇੱਥੇ ਕਿਹੜਾ ਟ੍ਰੈਫਿਕ ਵਾਲੇ।
ਨਹੀਂ, ਵੈਸੇ ਪੁਲਿਸ ਚਲਾਨ ਤਾਂ ਨਹੀਂ ਕੱਟਦੀ?
ਨਹੀਂ ਨਹੀਂ, ਕੋਈ।
ਹੁਣ ਅਸੀਂ ਕਮਾਨ ਪੋਸਟ ਪਹੁੰਚ ਗਏ ਸੀਗੇ ਤੇ ਪਿੱਛੋਂ ਜਿੱਥੋਂ ਐਂਟਰੀ ਹੁੰਦੀ ਹੈ ਨਾ ਯਾਰ, ਉੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ ਕਰਦੇ ਉਹ। ਤੇ ਸਾਡੀ ਰਾਈਟ ਸਾਈਡ ਜਿਹੜੇ ਪਹਾੜ ਦੇਖ ਰਹੇ ਹੋ, ਜਿਹੜੇ ਘਰ ਦੇਖ ਰਹੇ ਹੋ ਤੁਸੀਂ, ਉਹ ਸਾਰੇ ਪਾਕਿਸਤਾਨ ਦੇ ਨੇ। ਮੈਂ ਤੁਹਾਨੂੰ ਦਿਖਾਉਣਾ, ਉਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਪਏ ਹੋ ਉਹ ਸਾਰਾ ਪਾਕਿਸਤਾਨ ਦਾ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ।
ਰੁਕੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਝੰਡੇ। ਉਹ ਜਿਹੜੀ ਕਮਾਨ ਪੋਸਟ ਆ, ਉਹ ਪਾਕਿਸਤਾਨ ਦੀ ਹੈ। ਤੇ ਇੱਧਰ ਇਹਨਾਂ ਪਹਾੜਾਂ ਤੇ ਜਿੰਨੇ ਵੀ ਘਰ ਬਣੇ ਹੋਏ ਆ, ਤੇ ਇੱਧਰ ਪਹਾੜਾਂ ਤੇ ਜਿੰਨੇ ਵੀ ਘਰ ਬਣੇ ਹੋਏ ਆ, ਜਿਵੇਂ ਕਿ ਮੇਰੀ ਰਾਈਟ ਸਾਈਡ ਤੇ ਜਿੰਨੇ ਵੀ ਘਰ ਬਣੇ ਹੋਏ ਨੇ, ਉਹ ਸਾਰੇ ਪਾਕਿਸਤਾਨ ਦੇ ਅੰਡਰ ਹੀ ਆਉਂਦੇ ਨੇ। ਤੇ ਇੱਧਰ ਮੇਰੀ ਲੈਫਟ ਸਾਈਡ ਤੇ ਸਿੱਖਾਂ ਦੇ ਰਾਜ ਬਾਰੇ ਵੀ ਲਿਖਿਆ ਹੋਇਆ ਹੈ, ਜਿਵੇਂ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਲਿਖਿਆ ਹੋਇਆ ਹੈ, ਜਨਰਲ ਜ਼ੋਰਾਵਰ ਸਿੰਘ ਬਾਰੇ ਲਿਖਿਆ ਹੋਇਆ ਹੈ। ਤੇ ਇਸ ਪੂਰੇ ਮੈਪ ਤੇ ਨਾ ਜਿਨ੍ਹਾਂ ਜਿਨ੍ਹਾਂ ਨੇ Kashmir ਦੀ ਆਜ਼ਾਦੀ 'ਚ ਮਦਦ ਕੀਤੀ ਸੀਗੀ ਜਾਂ ਕੋਈ ਜਿਹੜਾ ਜਿਹੜਾ ਯੋਗਦਾਨ ਪਾਇਆ ਸੀਗਾ, ਉਹਨਾਂ ਸਾਰਿਆਂ ਦਾ ਇੱਥੇ ਵੱਖਰੇ ਵੱਖਰੇ ਰੰਗ ਦਿੱਤੇ ਹੋਏ ਆ ਤੇ ਹਰੇਕ ਦੀ ਟੈਰੀਟਰੀ ਇੱਥੇ ਮੈਪ ਕੀਤੀ ਹੋਈ ਹੈ। ਜਿਵੇਂ ਆਹ ਪਿੰਕ ਕਲਰ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ, ਉੱਪਰ ਦੇਖੋ ਸਿੱਖ ਰੂਲ ਲਿਖਿਆ ਹੋਇਆ ਉੱਥੇ, ਤੇ ਇੱਧਰ ਜਨਰਲ ਜ਼ੋਰਾਵਰ ਸਿੰਘ ਹਰੇ ਰੰਗ 'ਚ। ਇਦਾਂ ਹੀ ਜਿਹੜਾ ਅਸ਼ੋਕਾ ਦਾ ਹੈ, ਉਹ ਟੈਰੀਟਰੀ ਬਣਾਈ ਹੋਈ ਹੈ ਪੀਲੇ ਰੰਗ 'ਚ। ਸੋ ਆ ਅਖੰਡ ਭਾਰਤ ਵਰਸ਼ ਇੱਥੇ ਲਿਖ ਕੇ ਬਿਲਕੁਲ ਪਾਕਿਸਤਾਨ ਦੀ ਕਮਾਨ ਪੋਸਟ ਦੇ ਸਾਹਮਣੇ ਲਿਖ ਕੇ ਲਗਾਇਆ ਹੋਇਆ। ਤੇ ਇੱਧਰ ਜਿੰਨੇ ਸ਼ਹੀਦ ਨੇ, ਸਾਰਿਆਂ ਦੇ ਇੱਥੇ ਬੁੱਤ ਬਣਾਏ ਹੋਏ ਨੇ, ਸਭ ਦੀ ਹਿਸਟਰੀ ਲਿਖੀ ਹੋਈ ਹੈ। ਤੇ ਪਿੱਛੋਂ ਉਹਨਾਂ ਨੇ ਕਿਹਾ ਵੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ। ਦੇਖ ਲਓ, ਆਹ ਵੇਖੋ, ਨੰਦ ਸਿੰਘ ਜੀ ਜ਼ਿਮੀਂਦਾਰ। ਤੇ ਇੱਥੇ ਨੰਦ ਸਿੰਘ ਜੀ ਬਾਰੇ ਲਿਖਿਆ ਹੋਇਆ ਹੈ, ਇਹ 1947 ਚ ਆਪਣੀ ਬਟਾਲੀਅਨ ਲੈ ਕੇ ਗਏ ਸੀਗੇ ਤੇ ਉੱਥੇ ਮਸ਼ੀਨ ਗਨ ਦੇ ਨਾਲ ਜਿਹੜੀਆਂ ਇਹਨਾਂ ਨੂੰ ਗੋਲੀਆਂ ਲੱਗ ਗਈਆਂ ਸੀ। ਉਸ ਤੋਂ ਬਾਅਦ ਇਹਨਾਂ ਨੂੰ ਮਹਾਵੀਰ ਚੱਕਰ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਸੀ। ਤੇ ਆਹ ਇਹਨਾਂ ਨੇ ਨੰਦ ਸਿੰਘ ਜੀ ਦਾ ਬੁੱਤ ਵੀ ਬਣਾਇਆ ਹੋਇਆ, ਥੱਲੇ ਸਾਰੀ ਹਿਸਟਰੀ ਲਿਖੀ ਹੋਈ ਹੈ। ਪੂਰੇ ਵਧੀਆ ਤਰੀਕੇ ਨਾਲ ਇੱਥੇ ਬਣਿਆ ਹੋਇਆ ਸਾਰਿਆਂ ਦਾ ਬੁੱਤ। ਤੇ ਹੁਣ ਅਸੀਂ ਕਮਾਨ ਪੋਸਟ the and ਤੇ ਪਹੁੰਚ ਗਏ ਹਾਂ ਤੇ ਇਹ ਗੇਟ ਹੈ, ਇਸ ਤੋਂ ਅੱਗੇ ਨਹੀਂ ਜਾ ਸਕਦੇ। ਤੇ ਤੁਸੀਂ ਦੇਖ ਸਕਦੇ ਹੋ ਪ੍ਰਾਊਡ ਟੂ ਬੀ ਇੰਡੀਅਨ। ਤੇ ਜਿਹੜਾ ਉਧਰਲੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਪਾਕਿਸਤਾਨ ਦਾ ਫਲੈਗ, ਤੇ ਉਹ ਰਹੀ ਪਾਕਿਸਤਾਨ ਦੀ ਕਮਾਨ ਪੋਸਟ ਜਿਹੜੀ ਆਪਾਂ ਉਧਰੋਂ ਵੇਖਦੇ ਪਏ ਸੀਗੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਉਹ ਵੇਖੋ, ਉਹਨਾਂ ਦਾ ਫਲੈਗ ਜਿਹੜਾ ਉਹ ਹਿਲਦਾ ਪਿਆ। ਤੇ ਉਧਰ ਸਾਹਮਣੇ ਜਿੰਨੇ ਘਰ ਦੇਖ ਰਹੇ ਹੋ ਤੁਸੀਂ, ਸਾਰੇ ਪਾਕਿਸਤਾਨ ਦੇ ਅੰਡਰ ਆਉਂਦੇ ਆ, ਸਾਰੇ ਪਹਾੜ ਦੇ ਉੱਤੇ ਜਿੰਨੇ ਘਰ ਵੇਖ ਰਹੇ ਹੋ। ਉਧਰ ਬੋਰਡ ਲੱਗਿਆ ਪੇਸ਼ਾਵਰ, ਇਸਲਾਮਾਬਾਦ ਦਾ। ਤੇ ਜਿਹੜਾ ਇਹ ਇੰਡੀਆ ਵਾਲਾ ਗੇਟ ਹੈ ਤੇ ਉਸ ਤੇ ਪਰਲੇ ਪਾਸੇ ਜਿਹੜਾ ਪਾਕਿਸਤਾਨ ਦਾ ਗੇਟ ਹੈ, ਵਿਚਾਲੇ ਜਿਹੜਾ ਪੁਲ ਹੈ ਨਾ, ਉਹ ਅੱਧਾ ਅੱਧਾ ਡਿਵਾਈਡ ਹੋਇਆ ਹੋਇਆ। ਉਹ ਕਿਸੇ ਦੇ ਇੱਕ ਦੇ ਅੰਡਰ ਪਾਰਟਿਕੂਲਰ ਨਹੀਂ ਆਉਂਦਾ, ਅੱਧਾ ਅੱਧਾ ਡਿਵਾਈਡ ਕੀਤਾ ਹੋਇਆ। ਪਰ ਦੋਨੋਂ ਪਾਸੇ ਗੇਟ ਹੈ, ਇੱਧਰ ਇੰਡੀਆ ਦਾ, ਉੱਧਰ ਪਾਕਿਸਤਾਨ ਦਾ। ਤੇ ਇੱਧਰ ਨੀਚੇ ਝੇਲਮ ਨਦੀ ਹੈ। ਤੇ ਹੁਣ ਅਸੀਂ ਇੱਧਰੋਂ ਵਾਪਸ ਚੱਲੇ ਹਾਂ। ਇੱਧਰ ਜਿਹੜੇ ਲੋਕਲ ਸਕੂਲ ਦੇ ਟ੍ਰਿਪਸ ਵਗੈਰਾ ਨੇ, ਡੇਲੀ ਟ੍ਰਿਪਸ ਜਾਂ ਲੋਕਲ ਟ੍ਰਿਪਸ ਨਿਕਲਦੇ ਨੇ ਸਕੂਲ ਦੇ, ਉਹ ਬਹੁਤ ਆਉਂਦੇ ਪਏ ਨੇ। ਹੁਣ ਬੱਚੇ ਸਕੂਲ ਦੇ ਬਹੁਤ ਆਏ ਹੋਏ ਨੇ। ਆ ਸਾਰੇ ਤੁਸੀਂ ਸਕੂਲ ਦੇ ਬੱਚੇ ਦੇਖ ਸਕਦੇ ਹੋ, ਤਾਂ ਹੀ ਇੱਥੋਂ ਨਿਕਲ ਆਏ ਆ। ਤੇ ਉੱਧਰੋਂ ਜਦੋਂ ਰਿਟਰਨ ਵੇਲੇ ਆਉਂਦੇ, ਇਹਨਾਂ ਨੇ ਆਹ ਇੱਧਰ ਮਿਊਜ਼ੀਅਮ ਟਾਈਪ ਜਾਂ ਕੋਈ ਸੈਂਪਲ ਬਣਾ ਕੇ ਰੱਖਿਆ ਹੋਇਆ ਲੋਕਾਂ ਨੂੰ ਦਿਖਾਉਣ ਵਾਸਤੇ। ਆਹ ਗਨਜ਼ ਰੱਖੀਆਂ ਹੋਈਆਂ ਉੱਦਾਂ ਹੀ, ਤੇ ਆਹ ਜਿਹੜੀਆਂ ਜੈਕਟਸ ਹੁੰਦੀਆਂ ਫੌਜੀਆਂ ਦੀਆਂ। ਤੇ ਜਦੋਂ ਆਪਾਂ ਇੱਧਰ ਜਾਈਏ ਤਾਂ ਅੰਦਰੋਂ ਜਿਹੜੇ ਇਹਨਾਂ ਦੇ ਕੈਬਿਨ ਹੁੰਦੇ ਆ, ਉਹ ਦੇਖ ਸਕਦੇ ਹੋ ਤੁਸੀਂ। ਸੇਮ ਇੱਧਰ ਸੋਵੀਨੀਅਰਸ ਮਿਲਦੇ ਆ। ਤੇ ਇਸ ਸਾਈਡ ਕੈਂਟੀਨ ਹੈ। ਆ ਜਾਓ, ਕਿਆ ਖਾਓਗੇ? ਤੇ ਬਸ ਹੁਣ ਬਾਹਰ ਆ ਗਏ ਸੀ ਅਸੀਂ ਕਮਾਨ ਪੋਸਟ ਤੋਂ। ਤੇ ਆਹ ਇੱਕ ਸਕੂਲ ਬੱਸ ਹੈ। ਇੱਥੇ Kashmir 'ਚ ਨਾ ਇਦਾਂ ਦੀਆਂ ਬੱਸਾਂ ਹੀ ਚੱਲਦੀਆਂ। ਇਹ ਕਿਤਨੀ ਪੁਰਾਣੀ ਬੱसें हैं?
ये 60 से 70 साल।
ਇਹ 60 ਤੋਂ 70 ਸਾਲ ਪੁਰਾਣੀਆਂ ਬੱਸਾਂ ਨੇ ਜਿਹੜੀਆਂ Kashmir 'ਚ ਅੱਜ ਵੀ ਚੱਲਦੀਆਂ ਨੇ। ਤੇ ਇਹ ਜ਼ਿਆਦਾ ਬਾਰਾਮੂਲਾ Uri ਸਾਈਡ ਚੱਲਦੀ ਹੈ ਨਾ। ਇਹ ਜਿਹੜਾ ਪੁਰਾਣਾ Kashmir ਹੈ ਨਾ, ਜਿਹੜਾ ਜਦੋਂ, ਹਾਂ, ਗੁਲਮਰਗ ਤੋਂ ਬਾਅਦ ਜੇ ਤੁਸੀਂ ਬਾਰਾਮੂਲਾ ਸਾਈਡ ਆਉਂਗੇ, ਨਾਰਥ ਸਾਈਡ ਜਾਓਗੇ, ਨਾਰਥ ਸਾਈਡ ਆਫ Kashmir ਜ਼ਿਆਦਾ ਚੱਲਦੀਆਂ ਇਹ, ਕਿਉਂਕਿ ਇਹ ਨੀਵਾਂ ਇਲਾਕਾ ਪੈਂਦਾ। ਗੁਲਮਰਗ ਤੋਂ ਬਾਅਦ ਜਦੋਂ ਬਾਰਾਮੂਲਾ Uri ਸਾਈਡ ਤੇ ਆਉਂਦੇ ਹੋ ਤਾਂ ਉਹ ਨੀਵਾਂ ਹੁੰਦਾ, ਤਾਂ ਹੀ ਇੱਥੇ ਗਰਮੀ ਜ਼ਿਆਦਾ ਹੈ, ਇੱਥੇ ਬਰਫ਼ ਵੀ ਤਾਂ ਹੀ ਘੱਟ ਪੈਂਦੀ ਹੈ। ਇਹ ਸਾਰਾ ਜਿਹੜਾ ਤੁਸੀਂ ਮੇਰੇ ਲੈਫਟ ਸਾਈਡ ਤੇ ਦੇਖਦੇ ਪਏ ਹੋ, ਇਹ ਪਾਕਿਸਤਾਨ ਦਾ ਏਰੀਆ ਹੈ। ਸਾਰੇ ਘਰ ਜਿਹੜੇ ਤੁਸੀਂ ਉਹ ਸਾਹਮਣੇ ਵਾਲੇ ਘਰ ਵੀ ਦੇਖ ਰਹੇ ਹੋ, ਸਾਰੇ ਪਾਕਿਸਤਾਨ ਦੇ ਅੰਡਰ ਨੇ। ਤੇ ਆਹ ਖੜੀ ਆਪਣੀ ਗੱਡੀ, ਮੈਂ ਤਾਂ ਅੱਗੇ ਨਿਕਲ ਗਿਆ ਸੀਗਾ। ਬਸ ਹੁਣ ਗੱਡੀ 'ਚ ਬੈਠ ਕੇ ਵਾਪਸ ਚੱਲਦੇ ਹਾਂ। ਵਾਪਸ ਜਾਂਦੇ ਹੋਏ ਤੁਹਾਨੂੰ ਥਾਵਾਂ ਦਿਖਾਉਂਦੇ ਹਾਂ ਜਿੱਥੇ ਜਿੱਥੇ ਅਟੈਕ ਹੋਏ ਤੇ ਜਿੱਥੇ ਇੱਕ ਵਾਰੀ ਸਿੱਖਾਂ ਤੇ ਵੀ ਅਟੈਕ ਹੋਇਆ ਸੀ, ਜਿੱਥੇ ਬਹੁਤ ਸਿੱਖ ਮਰੇ ਸੀ ਉਸ ਅਟੈਕ 'ਚ, ਉੱਥੇ ਵੀ ਲੈ ਕੇ ਜਾਂਦੇ ਹਾਂ। ਵਾਪਸੀ ਰਸਤੇ 'ਚ ਇਹ ਡੈਮ ਵੀ ਆਇਆ ਸੀਗਾ। ਇਹ ਬਿਜਲੀ ਪੈਦਾ ਕਰਕੇ ਇੱਧਰੋਂ ਬਿਜਲੀ ਸਿੱਧੀ ਦਿੱਲੀ ਵੀ ਜਾਂਦੀ ਹੈ, ਇਲੈਕਟ੍ਰਿਸਿਟੀ ਪੈਦਾ ਕਰਦੇ ਆ। ਤੇ ਇਹ ਜਿਹੜਾ ਪਾਣੀ ਇੱਥੇ ਸਟੋਰ ਹੁੰਦਾ ਤੇ ਉਸ ਤੋਂ ਬਾਅਦ ਜਦੋਂ ਛੱਡਦੇ ਆ ਤਾਂ ਪਾਕਿਸਤਾਨ ਵੀ ਜਾਂਦਾ ਪਾਣੀ। ਇਹ ਜਿਹੜਾ ਪਿੰਡ ਹੈ, ਇਹਦਾ ਨਾਮ ਕੀ ਹੈ?
ਇਸਲਾਮਾਬਾਦ।
ਇਸਲਾਮਾਬਾਦ। ਇੱਕ ਇਸਲਾਮਾਬਾਦ ਪਾਕਿਸਤਾਨ 'ਚ ਹੈ, ਇੱਕ ਇੱਥੇ ਵੀ ਹੈ। ਆਪਣੇ ਸਿੱਖ ਭਰਾ ਦੀ ਜਵੈਲਰੀ ਦੀ ਦੁਕਾਨ ਇੱਥੇ ਮਾਰਕੀਟ 'ਚ। ਅਸੀਂ ਕੁਝ ਖਾਣ ਰੁਕੇ ਸੀ ਇੱਥੇ। ਹੁਣ ਅਸੀਂ ਇਸ ਬੇਕਰੀ ਜੀ 'ਚ ਆ ਗਏ ਸੀਗੇ। ਇਹ ਵੇਖੋ, ਇਹਨਾਂ ਦੀਆਂ ਬੇਕਰੀਆਂ ਬਹੁਤ ਖਾਸ ਹੁੰਦੀਆਂ, ਮਤਲਬ ਬੜੀਆਂ ਨਵੀਆਂ ਨਵੀਆਂ ਚੀਜ਼ਾਂ ਹੁੰਦੀਆਂ ਉੱਥੇ। ਤੇ ਆਹ ਜਿਹੜਾ ਸਾਹਮਣੇ ਤੁਸੀਂ ਪਿੰਡ ਦੇਖ ਰਹੇ ਹੋ, ਇਹ ਲਗਾਮਾ, ਲਗਾਮਾ ਨਾਮ ਹੈ ਪਿੰਡ ਦਾ। ਤੇ ਇੱਥੇ ਸਾਰੇ ਹਿੰਦੂ ਰਹਿੰਦੇ ਨੇ। ਉੱਥੇ ਤੁਸੀਂ ਉੱਪਰ ਮੰਦਿਰ ਵੀ ਦੇਖ ਸਕਦੇ ਹੋ। ਮਤਲਬ ਹਿੰਦੂ ਕਮਿਊਨਿਟੀ ਇੱਥੇ ਜ਼ਿਆਦਾ ਰਹਿੰਦੀ ਹੈ ਮੈਜੋਰਿਟੀ 'ਚ। ਆ ਗਿਆ।
ਇਹ ਬਿਰਿਆਨੀ ਆ ਗਈ।
ਬਿਰਿਆਨੀ। ਹੁਣ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਤਿੰਨ ਬੰਦੇ ਯਾਰ ਉਧਰੋਂ ਪੁਰਾਣਾ ਪੁਲ ਤੋੜਦੇ ਹੋਏ ਡਿੱਗ ਪਏ ਸੀਗੇ। ਉਹ ਪੁਲ ਦੇ ਥੱਲੇ ਹੀ ਦੱਬੇ ਹੋਏ ਨੇ। ਇੱਕ ਬੰਦਾ ਤਾਂ ਇਹਨਾਂ ਨੇ ਕੱਢ ਲਿਆ, ਹੁਣ ਜੇਸੀਬੀ ਮੰਗਾਈ ਹੈ ਇਹਨਾਂ ਨੇ ਤੇ ਹੁਣ ਬੰਦੇ ਕੱਢਦੇ ਪਏ ਆ, ਤਾਂ ਕਰਕੇ ਇੱਥੇ ਇੰਨਾ ਜ਼ਿਆਦਾ ਰਸ਼ ਹੈ। ਸੋ ਇੱਥੇ ਆਹ ਜਿਹੜਾ ਪੁਲ ਦੇਖਦੇ ਪਏ ਹੋ ਤੁਸੀਂ ਯਾਰ, ਇਹ ਥੋੜੇ ਦਿਨ ਪਹਿਲਾਂ ਨਾ ਡਿੱਗ ਪਿਆ ਸੀਗਾ ਤੇ ਇਹਦੇ ਥੱਲੇ ਤਿੰਨ ਬੰਦੇ ਦੱਬ ਗਏ ਤੇ ਉਹ ਵੀ ਕੱਢਦੇ ਪਏ। ਇਹ ਖੁਦਾਈ ਵਹਾਂ ਕਿਉਂ ਕਰ ਰਹਾ ਹੈ ਉਸ ਸਾਈਡ ਤੇ? ਹੁਣ ਉੱਧਰ ਸਾਹਮਣੇ ਜੇਸੀਬੀ ਲੱਗੀ ਹੈ, ਬੰਦੇ ਦੇਖੋ ਸਾਰੇ ਖੜੇ ਆ ਦੇਖਣ ਇੱਥੇ। ਇਹ ਖੁਦਾਈ ਵਹਾਂ ਕਿਉਂ ਕਰ ਰਹਾ ਹੈ?
ये ला बंदे इधर ही नीचे उतर।
हाँ?
बंदे इधर ही नीचे उतर।
तो वहाँ क्यों कर रहा है? बंदे तो यहाँ है।